ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਪਹਿਲੇ ਸਮਿਆਂ 'ਚ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਤੇ ਅੱਜ ਮੈਂ ਉਸ ਵੀਰ ਦਾ ਨਾਮ ਵੀ ਬੋਲਾਂਗਾ, ਜਿਸ ਵੀਰ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ। ਤੇ ਇਹ ਬੇਨਤੀ ਮੇਰੀ ਪ੍ਰਵਾਨ ਕਰਨੀ। ਸੋ ਚਲੋ ਜੀ, ਚੱਲਦੇ ਹਾਂ ਫਿਰ, ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਚਲੋ ਫਿਰ ਚੱਲਦੇ ਹਾਂ ਜੀ। ਲਓ ਜੀ, ਦੇਖੋ ਇੱਕ ਹੋਰ ਪੁਰਾਣੀ ਚੀਜ਼ ਜੋ ਪੁਰਾਣੇ ਵੇਲਿਆਂ 'ਚ ਰਸੋਈਆਂ ਵਿੱਚ ਵਰਤੀ ਜਾਂਦੀ ਸੀ। ਇਹਨੂੰ ਗੜਬੀ ਕਹਿੰਦੇ ਨੇ। ਕਿਸੇ ਸਮੇਂ ਪਿੱਤਲ ਦੀਆਂ ਇਹ ਗੜਬੀਆਂ ਰਸੋਈ ਦਾ ਸ਼ਿੰਗਾਰ ਹੋਇਆ ਕਰਦੀਆਂ ਸੀ, ਰਸੋਈ ਦੀ ਸ਼ਾਨ ਹੋਇਆ ਕਰਦੀਆਂ ਸੀ। ਪੰਜਾਬ ਦੇ ਪੁਰਾਤਨ ਵਿਰਸੇ ਤੇ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੋਇਆ ਕਰਦੀਆਂ ਸੀ। ਹਰ ਰੋਜ਼ ਘਰਾਂ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਵਿਆਹ ਸ਼ਾਦੀਆਂ ਜਾਂ ਸੋਗ ਸਮਾਗਮਾਂ ਵਿੱਚ ਵੀ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ।
ਸੋ ਜਦੋਂ ਕੋਈ ਘਰ ਵਿੱਚ ਪ੍ਰਾਹੁਣਾ ਆਉਂਦਾ ਸੀ ਤਾਂ ਉਸ ਨੂੰ ਇਹ ਗੜਬੀਆਂ ਦੁੱਧ ਦੀਆਂ, ਲੱਸੀ ਦੀਆਂ ਅਤੇ ਚਾਹ ਦੀਆਂ ਭਰ ਕੇ ਉਹਦੇ ਮੂਹਰੇ ਧਰ ਦਿੱਤੀਆਂ ਜਾਂਦੀਆਂ ਸੀ ਅਤੇ ਉਹ ਇਹਨਾਂ ਗੜਬੀਆਂ ਵਿੱਚੋਂ ਦੁੱਧ, ਲੱਸੀ, ਚਾਹ ਗਲਾਸ ਵਿੱਚ ਪਾ ਪਾ ਪੀ ਜਾਂਦਾ ਸੀ। ਘੱਟੋ ਘੱਟ ਅੱਧਾ ਕਿੱਲੋ ਇਹ 'ਚ ਚਾਹ, ਲੱਸੀ, ਦੁੱਧ ਪੈ ਜਾਂਦਾ ਸੀ। ਸੋ ਪਿੱਤਲ ਦੀ ਧਾਤ ਦੀਆਂ ਇਹ ਬਣੀਆਂ ਹੁੰਦੀਆਂ ਸੀ ਅਤੇ ਇਹਨਾਂ ਗੜਬੀਆਂ ਨੂੰ ਕਲੀ ਕਰਾਉਣ ਦਾ ਵੀ ਰਿਵਾਜ ਹੁੰਦਾ ਸੀ। ਜਦੋਂ ਪਿੰਡਾਂ ਵਿੱਚ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ ਅਤੇ ਕਲੀ ਕਰਾ ਲਓ ਦਾ ਹੁੱਕਾ ਦਿੰਦੇ ਹੁੰਦੇ ਸੀ, ਤਾਂ ਉਹਨਾਂ ਤੋਂ ਇਹਨਾਂ ਗੜਬੀਆਂ ਨੂੰ ਕਲੀ ਕਰਾ ਲਿੱਤੀ ਜਾਂਦੀ ਸੀ। ਕਲੀ ਕਰਾਈ ਤੋਂ ਬਾਅਦ ਇਹ ਗੜਬੀਆਂ ਚਾਂਦੀ ਵਾਂਗ ਚਮਕ ਜਾਂਦੀਆਂ ਸੀ ਅਤੇ ਬਹੁਤ ਹੀ ਖੂਬਸੂਰਤ ਲੱਗਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਇਹਨਾਂ ਗੜਬੀਆਂ ਦੀ ਘਰਾਂ ਵਿੱਚ ਵਰਤੋਂ ਨਹੀਂ ਕੀਤੀ ਜਾਂਦੀ। ਅੱਜ ਕੱਲ੍ਹ ਇਹਨਾਂ ਦੀ ਜਗ੍ਹਾ 'ਤੇ ਸਟੀਲ ਦੇ ਹੋਰ ਬਹੁਤ ਸਾਰੇ ਬਰਤਨ ਆ ਗਏ ਨੇ, ਜਿਨ੍ਹਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਅੱਜ ਕੱਲ੍ਹ ਵੀ ਇਸ ਧਾਤ ਦੀ ਵਰਤੋਂ ਕਰਨੀ ਚਾਹੀਦੀ ਹੈ ਪਿੱਤਲ ਦੀ, ਕਿਉਂਕਿ ਇਸ ਧਾਤ ਦਾ ਕੋਈ ਵੀ ਨੁਕਸਾਨ ਨਹੀਂ ਸਰੀਰ ਨੂੰ। ਅਤੇ ਜੋ ਆਪਾਂ ਸਟੀਲ ਵਰਤਦੇ ਹਾਂ, ਇਹਦਾ ਬਹੁਤ ਨੁਕਸਾਨ ਹੈ ਸਿਹਤ ਲਈ, ਇਹ ਹਾਨੀਕਾਰਕ ਆ ਜੋ ਵੀ ਅਸੀਂ ਇਹ 'ਚ ਪਾ ਕੇ ਪੀਂਦੇ ਹਾਂ ਜਾਂ ਖਾਂਦੇ ਹਾਂ। ਸੋ ਇਸ ਦੀ ਸਟੀਲ ਦੀ ਘੱਟ ਘੱਟ ਤੋਂ ਘੱਟ ਵਰਤੋਂ ਕਰਨੀ ਚਾਹੀਦੀ ਆ। ਸੋ ਇਹਦੀ ਜਗ੍ਹਾ 'ਤੇ ਪਿੱਤਲ ਦੇ ਭਾਂਡਿਆਂ ਨੂੰ ਦੇਣੀ ਚਾਹੀਦੀ ਆ।
ਅੱਜ ਕੱਲ੍ਹ ਘਰਾਂ 'ਚੋਂ ਸਾਰਾ ਪਿੱਤਲ ਕਬਾੜੀਆਂ ਦੀ ਦੁਕਾਨਾਂ 'ਤੇ ਚਲ ਗਿਆ ਅਤੇ ਘਰਾਂ ਵਿੱਚੋਂ ਬਿਲਕੁਲ ਹੀ ਅਲੋਪ ਹੋ ਗਿਆ। ਇਸੇ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਇਹੋ ਜਿਹੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੋਇਆ। ਇਹ ਗੜਬੀ ਵੀ ਮੈਂ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹਨਾਂ ਬਾਰੇ ਜਾਣਕਾਰੀ ਦੇ ਸਕਾਂ ਅਤੇ ਉਹਨਾਂ ਨੂੰ ਆਪਣੇ ਵਿਰਸੇ ਨਾਲ ਜੋੜ ਸਕਾਂ। ਸੋ ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਬਹੁਤ ਲੋੜ ਆ। ਅੱਜ ਤੁਹਾਨੂੰ ਇਹ ਪਿੱਤਲ ਦਾ ਭਾਂਡਾ ਦਿਖਾਉਣਾ ਸੀ, ਜੋ ਪਹਿਲੇ ਸਮਿਆਂ 'ਚ ਵਰਤਿਆ ਜਾਂਦਾ ਸੀ। ਅਤੇ ਹੁਣ ਮੈਂ ਉਸ ਵੀਰ ਦਾ ਨਾਮ ਬੋਲਦਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਦੇ ਰਹਿਣਾ। ਜੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚਲੋ ਹੁਣ ਬੋਲਦੇ ਹਾਂ ਉਸ ਵੀਰ ਦਾ ਨਾਂ ਜਿਹਨੇ ਪਿਛਲੇ ਬਲੌਗ ਵਿੱਚ ਕਮੈਂਟ ਕਰਿਆ ਸੀ। ਉਸ ਵੀਰ ਦਾ ਨਾਂ ਹੈਗਾ ਜੀ ਹਰਪਾਲ ਸਿੰਘ ਭੱਟੀ। ਸੋ ਇਸ ਵੀਰ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਕਮੈਂਟ ਕਰਿਆ ਅਤੇ ਵੀਡੀਓ ਨੂੰ ਪਸੰਦ ਕਰਿਆ। ਸੋ ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਜੇ ਚੰਗੀਆਂ ਵੀਡੀਓ ਦੇਖਣ ਦੇ ਸ਼ੌਕੀਨ ਹੋ ਤਾਂ ਲਾਈਕ ਸ਼ੇਅਰ ਅਤੇ ਕਮੈਂਟ ਦੱਬ ਕੇ ਕਰ ਦਿਆ ਕਰੋ ਜੀ। ਸੋ ਅੱਜ ਤੁਹਾਨੂੰ ਇਹ ਪਿੱਤਲ ਦੀ ਚੀਜ਼ ਦਿਖਾਉਣੀ ਸੀ, ਗੜਬੀ। ਸੋ ਅਗਲੀ ਵੀਡੀਓ 'ਚ ਹੋਰ ਕੋਈ ਨਵੀਂ ਚੀਜ਼ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ ਜੀ।